ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ ਅੱਜ ਤੁਹਾਡੇ ਨਾਲ ਲਿਪੀ, ਲਿਪੀ ਦੇ ਪ੍ਰਾਚੀਨ ਰੂਪਾਂ ਅਤੇ ਪੁਰਾਤਨ ਭਾਰਤੀ ਲਿਪੀਆਂ ਬਾਰੇ ਆਪਣੇ ਵਿਚਾਰ ਪੇਸ਼ ਕਰਨ ਜਾ ਰਹੀ ਹਾਂ। ਲਿਪੀ ਇਹ ਬੋਲੀ ਨੂੰ ਲਕੀਰਾਂ ਵਿੱਚ ਚਿੱਤਰਿਤ ਕਰਨ ਦੀ ਕਲਾ ਹੈ। ਇਹ ਮਨੁੱਖ ਦੇ ਮੂੰਹ ਵਿੱਚੋਂ ਨਿਕਲੇ ਬੋਲਾਂ ਨੂੰ ਚਿੱਤਰਾਂ, ਲਕੀਰਾਂ ਅਤੇ ਸੰਕੇਤਾਂ ਵਿੱਚ ਉਲੀਕਣ ਦੀ ਵਿਧੀ ਹੈ। ਹੁਣ ਆਪਾਂ ਗੱਲ ਕਰਾਂਗੇ ਲਿਪੀ ਦੇ ਪ੍ਰਾਚੀਨ ਰੂਪਾਂ ਦੇ ਬਾਰੇ। ਸਭ ਤੋਂ ਪਹਿਲਾਂ ਹੈ ਸੂਤਰ ਲਿਪੀ। ਮਨੁੱਖ ਆਪਣੇ ਦਿਲ ਦੇ ਭਾਵਾਂ ਨੂੰ ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾਉਣ ਦੇ ਲਈ ਸੂਤਰਾਂ ਨੂੰ ਅਲੱਗ-ਅਲੱਗ ਰੰਗ ਦੇ ਕੇ ਹਰ ਗੱਲ ਉਹਨਾਂ ਤੱਕ ਪਹੁੰਚਾਉਂਦਾ ਸੀ। ਜਿਵੇਂ ਕਿ ਹਰੇ ਰੰਗ ਦਾ ਭਾਵ ਹੈ ਕਿ ਉਸ ਦੀ ਰਿਸ਼ਤੇਦਾਰੀ ਵਿੱਚ ਸਭ ਠੀਕ ਠਾਕ ਹਨ ਅਤੇ ਲਾਲ ਰੰਗ ਤੋਂ ਭਾਵ ਕਿ ਉੱਥੇ ਕੋਈ ਭਾਰੀ ਮੁਸੀਬਤ ਪਈ ਹੋਈ ਹੈ। ਦੂਸਰਾ ਹੈ ਗੰਢ ਲਿਪੀ। ਮਨੁੱਖ ਨੇ ਵੱਖ-ਵੱਖ ਦਰੱਖਤਾਂ ਦੀਆਂ ਛਿੱਲਾਂ ਨੂੰ ਗੰਢਾਂ ਦੇ ਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਹੀ ਗੰਢ ਲਿਪੀ ਹੋਂਦ ਵਿੱਚ ਆਈ। ਨੰਬਰ 3 ਹੈ ਚਿੱਤਰ ਲਿਪੀ। ਇਸ ਲਿਪੀ ਰਾਹੀਂ ਉਹ ਕਿਸੇ ਚੀਜ਼ ਦਾ ਚਿੱਤਰ ਬਣਾ ਕੇ ਉਸ ਚੀਜ਼ ਬਾਰੇ ਗਿਆਨ ਕਰਵਾਉਂਦੇ ਸਨ। ਨੰਬਰ 4 ਭਾਵ ਲਿਪੀ। ਮਨੁੱਖ ਦੀ ਬੁੱਧੀ ਦਾ ਵਿਕਾਸ ਹੋਣ ਨਾਲ ਭਾਵ ਲਿਪੀ ਹੋਂਦ ਵਿੱਚ ਆਈ। ਉਸਨੇ ਆਪਣੇ ਦਿਲ ਦੇ ਭਾਵਾਂ ਨੂੰ ਵਿਅਕਤ ਕਰਨ ਲਈ ਇਸ ਦਾ ਸਹਾਰਾ ਲਿਆ। ਆਖਰੀ ਲਿਪੀ ਹੈ ਧੁਨੀ ਲਿਪੀ। ਇਹ ਧੁਨੀ ਲਿਪੀ ਸਿਰਫ ਕਿਸੇ ਚੀਜ਼ ਦਾ ਗਿਆਨ ਹੀ ਨਹੀਂ, ਸਗੋਂ ਉਹ ਚੀਜ਼ ਦਾ ਉਚਾਰਨ ਕਿਵੇਂ ਹੁੰਦਾ ਹੈ, ਉਸ ਦੀ ਜਾਣ ਪਛਾਣ ਵੀ ਕਰਵਾਉਂਦੀ ਸੀ। ਇਸ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਧੁਨੀ ਲਿਪੀ ਦਾ ਸਭ ਤੋਂ ਵੱਧ ਪ੍ਰਯੋਗ ਹੁਣ ਹੋ ਰਿਹਾ ਹੈ। ਪੁਰਾਤਨ ਭਾਰਤੀ ਲਿਪੀਆਂ। ਭਾਰਤ ਵਿੱਚ 5000 ਸਾਲਾਂ ਤੋਂ ਲਿਖਣ ਕਲਾ ਦਾ ਪਤਾ ਲੱਗਦਾ ਹੈ। ਸਭ ਤੋਂ ਪਹਿਲਾਂ ਬ੍ਰਹਮੀ ਲਿਪੀ ਵਿੱਚ ਸੈਂਕੜੇ ਸ਼ਿਲਾਲੇਖ ਮਿਲੇ ਹਨ। ਹੜੱਪਾ ਤੋਂ 5000 ਸਾਲ ਪਹਿਲਾਂ ਪੁਰਾਣੇ ਚਿੱਤਰਾਂ ਦੇ ਰੂਪ ਵਿੱਚ ਸਿੰਧੂ ਲਿਪੀ ਦੇ ਨਮੂਨੇ ਮਿਲਦੇ ਹਨ। ਅਸ਼ੋਕ ਦੁਆਰਾ ਬ੍ਰਹਮੀ ਅਤੇ ਖਰੋਸ਼ਠੀ ਲਿਪੀ ਵਿੱਚ ਸ਼ਿਲਾਲੇਖ ਲਿਖਵਾਏ ਗਏ। ਇਸ ਤਰ੍ਹਾਂ ਇਹ ਪੁਰਾਣੀ ਲਿਪੀ ਹੈ ਅਤੇ ਇਹ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ।